ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਬਿਰਾਜਮਾਨ ਸਨ, ਜਿੱਥੇ ਕਿ ਆਪ ਜੀ ਸੰਗਤਾਂ ਦੇ ਨਾਲ ਗੁਰਬਾਣੀ ਦੀਆਂ ਸਾਂਝਾਂ ਪਾਉਂਦੇ ਸਨ ਅਤੇ ਸਤਸੰਗਤ ਕਰਿਆ ਕਰਦੇ ਸਨ। ਔਰ ਇਸ ਜਗ੍ਹਾ ਪਰ ਹੀ ਬੈਠ ਕਰਕੇ ਆਪ ਜੀ ਸੰਗਤਾਂ ਦੇ ਨਾਲ ਵਾਰਤਾਲਾਪ ਕਰਿਆ ਕਰਦੇ ਸੀ, ਦੀਵਾਨ ਸਜਾਇਆ ਕਰਦੇ ਸਨ। ਗੁਰੂ ਸਾਹਿਬ ਜੀ ਦੀਵਾਨ ਸਜਾ ਕਰ ਬੈਠੇ। ਗੁਰੂ ਕੀਆਂ ਸੰਗਤਾਂ ਦੇ ਵਿੱਚ ਵਿਚਾਰ ਚੱਲੀ, ਜੋ ਮਾਤਾਵਾਂ ਆਪਣੇ ਬੱਚਿਆਂ ਨੂੰ ਅਸੀਸਾਂ ਦਿੰਦੇ ਹਨ ਕਿ ਤੁਸੀਂ ਜੁਗ ਜੁਗ ਜੀਵੋ, ਜਵਾਨੀਆਂ ਮਾਣੋ ਔਰ ਤੁਹਾਨੂੰ ਸਾਰੇ ਸੁੱਖ ਮਿਲਣ, ਰੱਬ ਤੁਹਾਨੂੰ ਲੰਬੀਆਂ ਉਮਰਾਂ ਕਰੇ। ਇਸ ਤਰ੍ਹਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀਓ, ਕੈਸੀ ਅਸੀਸ ਦੇਣੀ ਚਾਹੀਦੀ ਹੈ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਜੀ ਨੂੰ ਮਾਤਾ ਭਾਨੀ ਜੀ ਆਦਿਕ ਕਿਵੇਂ ਅਸੀਸਾਂ ਦਿਆ ਕਰਦੇ ਸਨ? ਤਾਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਗਤਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਇਹ ਆਖਿਆ, ਕਹਿੰਦੇ, ਗੁਰੂ ਕੇ ਪਿਆਰਿਓ, ਤੁਹਾਨੂੰ ਮੈਂ ਅੱਜ ਦੱਸਦਾ ਹਾਂ ਕਿ ਸਾਨੂੰ ਮਾਤਾ ਭਾਨੀ ਜੀ ਨੇ ਕਿਸ ਤਰ੍ਹਾਂ ਦੀਆਂ ਅਸੀਸਾਂ ਦਿੱਤੀਆਂ ਸਨ। ਇਹੋ ਜਿਹੀਆਂ ਅਸੀਸਾਂ ਤਾਂ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਦੇਣੀਆਂ ਚਾਹੀਦੀਆਂ ਹਨ। ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ, ਗੂਜਰੀ ਮਹੱਲਾ ਪੰਜਵਾਂ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਇਸ ਸ਼ਬਦ ਦੀ ਰਹਾਉ ਦੀ ਪੰਕਤੀ ਹੈ, ਤੁਸੀਂ ਸਾਰੇ ਹੀ ਵਾਕਿਫ ਹੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਵਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਰਹਾਉ। ਹੇ ਪੁੱਤਰ, ਤੈਨੂੰ ਮਾਤਾ ਦੀ, ਇੱਥੇ ਪਹਿਲਾਂ ਆਪਾਂ ਅਰਥ ਕਰੀਏ, ਮਾਤਾ ਜਿਵੇਂ ਦੁਨਿਆਵੀ ਮਾਂ ਹੁੰਦੀ ਹੈ, ਮਾਤਾ ਦੀ ਆਸੀਸ ਹੈ, ਤੈਨੂੰ ਇੱਕ ਨਿਮਖ ਵਾਸਤੇ ਵੀ, ਇੱਕ ਅੱਖ ਦੀ ਪਲਕ ਝਪਕਣ ਜਿੰਨੇ ਸਮੇਂ ਵੀ ਪਰਮੇਸ਼ਰ ਭੁੱਲੇ ਨਾ। ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਤੂੰ ਸਦਾ ਹੀ ਉਸ ਜਗਤ ਦੇ ਮਾਲਕ ਜਗਦੀਸ਼ ਪਰਮੇਸ਼ਰ ਨੂੰ ਸਦਾ ਹੀ ਸਿਮਰਦਾ ਰਹੇ। ਔਰ ਜੇ ਅਸੀਂ ਇਸ ਨੂੰ ਅੰਤਰੀਵੀ ਭਾਵ ਤੋਂ ਲਈਏ, ਹੇ ਪੁੱਤਰ, ਜਿਹੜੇ ਗੁਰੂ ਕੇ ਸਿੱਖ ਨੇ ਉਹ ਗੁਰੂ ਦੇ ਪੁੱਤਰ ਨੇ। ਮਾਤਾ ਮਾਂ ਕੌਣ ਹੈ? ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਕਿ ਜਿਸ ਦੀ ਮਾਂ ਹੀ ਕੁਚੱਜੀ ਹੋਵੇਗੀ, ਉਸ ਦਾ ਬੱਚਾ ਕਿੱਥੋਂ ਸਿਆਣਾ ਹੋ ਜਾਵੇਗਾ? ਮਹਾਰਾਜ ਨੇ ਸਿੱਧ ਗੋਸ਼ਟ ਵਿੱਚ ਕਿਹਾ। ਤੋ ਇਸੇ ਤਰ੍ਹਾਂ ਇੱਥੇ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਹੇ ਪੁੱਤਰ, ਹੇ ਗੁਰਸਿੱਖ, ਮੇਰੇ ਬੱਚਿਓ, ਮਾਤਾ ਗੁਰੂ ਰੂਪ ਮਾਂ ਤੁਹਾਨੂੰ ਇਹ ਅਸੀਸ ਦਿੰਦੀ ਹੈ ਕਿ ਤੁਹਾਨੂੰ ਇੱਕ ਨਿਮਖ ਵਾਸਤੇ ਵੀ ਪਰਮੇਸ਼ਰ ਨਾ ਬਿਸਰੇ ਤੇ ਤੁਸੀਂ ਸਦਾ ਹੀ ਉਸ ਜਗਤ ਦੇ ਮਾਲਕ ਪਰਮੇਸ਼ਰ ਨੂੰ ਸਿਮਰਦੇ ਰਹੋ। ਸ਼ੁਰੂ ਕਰਦੇ ਹਨ ਸ਼ਬਦ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਜਿਸ ਨੂੰ ਸਿਮਰ ਕੇ ਸਮੂਹ ਪਾਪਾਂ ਦਾ ਨਾਸ ਹੋ ਜਾਂਦਾ ਹੈ। ਕਿਲਵਿਖ, ਜਿਸ ਸਿਮਰਤ ਸਭ ਕਿਲਵਿਖ ਉਤਰੇ, ਉਤਰ ਜਾਂਦੇ, ਦੂਰ ਹੋ ਜਾਂਦੇ ਹੈ। ਪਿਤਰੀ ਹੋਏ ਉਧਾਰੋ। ਇੱਕ ਮਨੁੱਖ ਭਗਤੀ ਕਰਦਾ ਹੈ, ਸਿਮਰਨ ਕਰਦਾ ਹੈ, ਉਸ ਦੇ ਵੱਡ ਵਡੇਰਿਆਂ ਦਾ ਵੀ ਉਧਾਰ ਹੋ ਜਾਂਦਾ ਹੈ, ਵੱਡਿਆਂ ਦਾ ਵੀ ਉਧਾਰ ਕਰ ਦਿੰਦਾ ਹੈ। ਪਿਤਰੀ ਹੋਏ ਉਧਾਰੋ, ਪਿਤਰਾਂ ਤੱਕ ਉਧਾਰ ਹੋ ਜਾਂਦਾ ਹੈ ਨਾਮ ਜਪਣ ਵਾਲਿਆਂ ਦਾ। ਸਤਿਗੁਰੂ ਜੀ ਕਹਿੰਦੇ, ਸੋ ਹਰ ਹਰ ਤੁਮ ਸਦ ਹੀ ਜਾਪੋ, ਉਸ ਵਾਹਿਗੁਰੂ ਨੂੰ ਤੁਸੀਂ ਸਦਾ ਹੀ ਜਪੋ, ਜਿਸ ਦਾ ਕੋਈ ਅੰਤ ਪਾਰਾਵਾਰ ਨਹੀਂ। ਸੁਖਮਨੀ ਸਾਹਿਬ ਵਿੱਚ ਆਪ ਹੀ ਕਹਿੰਦੇ ਹਨ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰਾ। ਤੋ ਰਹਾਉ ਵਾਲੀ ਪੰਕਤੀ ਤੋਂ ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸਤਿਗੁਰੂ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਜਿਸ ਤਰ੍ਹਾਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮਾਤਾ ਕੀ ਅਸੀਸ ਦਿੰਦੀ ਹੈ ਕਿ ਸਤਿਗੁਰੂ ਜੀ ਤੇਰੇ ਤੇ ਸਦਾ ਹੀ ਮਿਹਰਬਾਨ ਰਹਿਣ ਪੁੱਤਰ, ਸਤਿਗੁਰੂ ਤੇਰੇ ਤੇ ਸਦਾ ਹੀ ਦਿਆਲੂ ਰਹਿਣ, ਤੇਰੀ ਸੰਤ ਸੰਗਤ, ਤੇਰੀ ਸਤ ਸੰਗਤ ਨਾਲ ਪ੍ਰੀਤ ਬਣ ਆਵੇ, ਤੇਰਾ ਦਿਲ ਕਰੇ ਕਿ ਤੂੰ ਸੰਗਤ ਵਿੱਚ ਜਾਇਆ ਕਰੇ। ਸਵੇਰ ਸ਼ਾਮ ਗੁਰੂ ਕੀ ਸੰਗਤ ਦੇ ਵਿੱਚ ਹਾਜ਼ਰੀ ਭਰ ਕੇ ਪਰਮੇਸ਼ਰ ਦੇ ਨਾਮ ਨੂੰ, ਉਸ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਨੂੰ, ਉਸ ਦੀ ਕੀਰਤੀ ਨੂੰ ਸਰਵਣ ਕਰੇ। ਇਹ ਤੇਰੇ ਮਨ ਵਿੱਚ ਚਾਉ ਲੱਗ ਜਾਵੇ, ਪ੍ਰੀਤ ਬਣ ਜਾਵੇ। ਤੇ ਕਾਪੜ ਪਤ ਪਰਮੇਸ਼ਰ ਰਾਖੀ, ਜਿਵੇਂ ਆਪਾਂ ਸੋਹਣੇ ਸੋਹਣੇ ਕੱਪੜੇ ਪਹਿਰਦੇ ਹਾਂ, ਸਤਿਗੁਰੂ ਜੀ ਕਹਿੰਦੇ ਇਹ ਜੋ ਪਰਮੇਸ਼ਰ ਤੇਰੀ ਪੱਤ ਢੱਕਦਾ ਹੈ, ਇਹ ਤੇਰਾ ਸਭ ਤੋਂ ਸੁੰਦਰ ਕੱਪੜਾ ਹੈ। ਭਾਵ ਜਿਨ੍ਹਾਂ ਦੀ ਪੱਤ ਪਰਮੇਸ਼ਰ ਰੱਖ ਲਵੇ, ਉਹਨਾਂ ਨੂੰ ਜੋ ਬਾਹਲੇ ਕੀਮਤੀ ਕੱਪੜੇ ਵੀ ਪਾਉਣ ਦੀ ਲੋੜ ਨਹੀਂ, ਉਹ ਸਾਦੇ ਬਸਤਰਾਂ ਦੇ ਵਿੱਚ ਵੀ ਉਹਨਾਂ ਨੂੰ ਲੋਕ ਸਤਿਕਾਰਦੇ ਹਨ। ਗੁਰਬਾਣੀ ਵਿੱਚ ਬਚਨ ਹੈ ਕਿ ਜਿਹੜਾ ਗੁਰਮੁਖਾਂ ਦਾ, ਪਿਆਰਿਆਂ ਦਾ, ਮਹਾਂਪੁਰਖਾਂ ਦਾ, ਸਤਿਗੁਰੂ ਜੀ ਦਾ ਦਿੱਤਾ ਹੋਇਆ, ਕਹਿੰਦੇ ਸੰਤ ਜਨਾਂ ਕਾ ਲੂਗਰਾ ਓਢ ਨਗਨ ਨਾ ਹੋਈ। ਜੇ ਗੁਰਮੁਖ ਪਿਆਰੇ, ਜਿਵੇਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਘਰ ਦੇ ਵਿੱਚੋਂ ਕੋਈ 2 ਮੀਟਰ ਦਾ ਕੱਪੜਾ ਸਰੋਪਾਉ ਵਜੋਂ, ਬਖਸ਼ਿਸ਼ ਵਜੋਂ ਦੇ ਦੇਣ, ਤਾਂ ਕਹਿੰਦੇ ਜੇਕਰ ਤੁਸੀਂ ਓੜ੍ਹ ਲਵੋਗੇ ਤਾਂ ਕਦੇ ਨੰਗੇ ਨਹੀਂ ਹੋਵੋਗੇ, ਤੁਹਾਡੀ ਪੱਤ ਨਹੀਂ ਉਤਰੇਗੀ, ਸਗੋਂ ਪੱਤ ਬਣੀ ਰਹੇਗੀ। ਕਹਿਣਗੇ ਭਾਈ ਇਹਨਾਂ ਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ। ਤੇ ਮਹਾਰਾਜ ਅੱਗੇ ਕੀ ਕਹਿੰਦੇ, ਸਾਕਤ ਸਿਰਪਾਉ ਰੇਸ਼ਮੀ ਪਹਿਰਤ ਪਤ ਖੋਈ। ਤੇ ਸਾਕਤ ਮਨਮੁਖ ਜਾਂ ਮਾਇਆਧਾਰੀ ਵੱਲੋਂ ਦਿੱਤੇ ਹੋਏ ਰੇਸ਼ਮੀ ਸਰੋਪਾਉ ਵੀ ਪਹਿਰਦਿਆਂ ਹੀ ਇੱਜ਼ਤ ਲੱਥ ਜਾਂਦੀ ਹੈ। ਲੋਕ ਕਹਿੰਦੇ ਨੇ ਦੇਖੋ ਭਾਈ, ਇਹ ਤਾਂ ਮਾਇਆਧਾਰੀ ਜਾਂ ਮਨਮੁਖ ਜਾਂ ਕਿਸੇ ਗੁਰਮਤਿ ਤੋਂ ਉਲਟ ਮਨੁੱਖ ਦੇ ਵੱਲੋਂ ਭੇਟ ਕੀਤਾ ਹੋਇਆ ਬਸਤਰ ਇਹ ਮਨੁੱਖ ਪਹਿਰੀ ਫਿਰ ਰਿਹਾ ਹੈ, ਇਸ ਕਰਕੇ ਉਹਨੂੰ ਪਹਿਰਦਿਆਂ ਹੀ ਕਹਿੰਦੇ ਇੱਜ਼ਤ ਉਤਰ ਜਾਂਦੀ ਹੈ। ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਹਿੰਦੇ ਤੇਰੀ ਕੀਰਤਨ ਦੀ ਭੁੱਖ ਤੈਨੂੰ ਸਦਾ ਲੱਗੀ ਰਹੇ, ਪਰਮੇਸ਼ਰ ਦੀ ਵਡਿਆਈ ਦੀ ਭੁੱਖ ਤੈਨੂੰ ਸਦਾ ਲੱਗੀ ਰਵੇ, ਤੇ ਤੂੰ ਸੰਗਤ ਵਿੱਚ ਜਾ ਕਰਕੇ ਨਾਮ ਦਾ, ਪ੍ਰੇਮ ਦਾ, ਸ਼ਬਦ ਦਾ ਜਿਹੜਾ ਭੋਜਨ ਹੈ ਉਹਨੂੰ ਛਕ ਕੇ ਆਪਣੀ ਆਤਮਾ ਦੀ ਤ੍ਰਿਪਤੀ ਕਰੇ। ਇਹ ਤੈਨੂੰ ਮੇਰੀ ਅਸੀਸ ਹੈ। ਸਤਿਗੁਰੂ ਜੀ ਇਹ ਕਿਰਪਾ ਕਰਦੇ ਹਨ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ।
ਰੰਗ ਤਮਾਸ਼ਾ ਪੂਰਨ ਆਸ਼ਾ, ਕਬਹਿ ਨ ਵਿਆਪੇ ਚਿੰਤਾ। ਸਤਿਗੁਰੂ ਜੀ ਕਹਿੰਦੇ, ਅੰਮ੍ਰਿਤ ਪੀਵੋ, ਅੰਮ੍ਰਿਤ ਪੀਵੋ ਆਪਣੀ ਰਸਨਾ ਦੇ ਨਾਲ, ਨਾਮ ਜਪ ਕੇ, ਪਰਮੇਸ਼ਰ ਦੀ ਕੀਰਤੀ ਕਰਕੇ। ਇਹ ਨਾਮ ਅੰਮ੍ਰਿਤ ਪਹਿਲਾਂ ਅਸੀਂ ਕਿੱਥੋਂ ਦੀ ਪੀਂਦੇ ਹਾਂ? ਰਸਨਾ ਦੇ ਰਾਹੀਂ, ਕੰਨਾਂ ਦੇ ਰਾਹੀਂ ਸਰਵਣ ਕਰਕੇ, ਕੰਨਾਂ ਰੂਪੀ ਡੂਨਿਆਂ ਦੇ ਨਾਲ। ਫੇਰ ਜਦੋਂ ਇਹ ਹਿਰਦੇ ਵਿੱਚ ਪਹੁੰਚ ਜਾਂਦਾ ਹੈ, ਤੇ ਜਦੋਂ ਹਿਰਦੇ ਵਿੱਚ ਪਹੁੰਚ ਜਾਂਦਾ ਹੈ, ਫਿਰ ਹਿਰਦੇ ਦੀ ਲਿਵ ਲੱਗ ਜਾਂਦੀ ਹੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਇਸ ਨਾਮ ਅੰਮ੍ਰਿਤ ਨੂੰ ਪੀਵੋ, ਸਦਾ ਹੀ ਜੀਵਿਤ ਰਹੋਗੇ। ਭਾਵ ਇਹ ਮਨੁੱਖ ਨੂੰ ਆਤਮਿਕ ਜੀਵਨ ਦੀ ਦਾਤ ਬਖਸ਼ ਦਿੰਦਾ ਹੈ। ਜਿਨ੍ਹਾਂ ਨੇ ਨਾਮ ਜਪਿਆ, ਪਰਮੇਸ਼ਰ ਨੂੰ ਸਿਮਰਿਆ, ਉਹ ਆਪਣਾ ਜੀਵਨ ਤਾਂ ਸਫਲ ਕਰਕੇ ਚਲੇ ਗਏ, ਪਰ ਰਹਿੰਦੀ ਦੁਨੀਆ ਤੱਕ, ਅੱਜ ਤੱਕ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਇਹ ਉਹਨਾਂ ਦੀ ਕਦੀ ਵੀ ਆਤਮਿਕ ਤੌਰ ਤੇ ਮੌਤ ਨਹੀਂ ਹੋਈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਉਸ ਅਨੰਤ ਪਰਮੇਸ਼ਰ ਨੂੰ ਸਿਮਰ ਕੇ ਅੰਦਰ ਹਿਰਦੇ ਦੇ ਅਨਹਦ ਨਾਦ ਵੱਜ ਜਾਂਦੇ ਆ। ਅਨਹਦ ਨਾਦ ਤੋਂ ਭਾਵ ਜਿਸ ਪਰਮੇਸ਼ਰ ਨੂੰ ਜੀਭੈ ਬਾਝੋਂ ਬੋਲਣਾ, ਬਿਨ ਕੰਨਾਂ ਸੁਣਨਾ ਵਾਲੀ ਅਵਸਥਾ, ਭਾਵ ਬਿਨਾਂ ਕੰਨਾਂ ਤੋਂ ਜੋ ਸੁਣਾਈ ਦੇਣ ਲੱਗ ਪੈਂਦਾ ਹੈ, ਜੀਭ ਤੋਂ ਬਗੈਰ ਜਿਸ ਦੀ ਕੀਰਤੀ ਹੋਣ ਲੱਗ ਪੈਂਦੀ ਹੈ, ਉਹ ਅਨਹਦ ਅਨੰਤਾ, ਉਸ ਅਨੰਤ ਪਰਮੇਸ਼ਰ ਦੀ ਵਡਿਆਈ ਕਰਨ ਦੇ ਨਾਲ ਇਹ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਕਹਿੰਦੇ ਕਿ ਹੇ ਭਾਈ, ਰੰਗ ਤਮਾਸ਼ਾ ਪੂਰਨ ਆਸ਼ਾ, ਇਸ ਜਗਤ ਦੇ ਤਮਾਸ਼ੇ ਦੇ ਅੰਦਰ ਰਹਿੰਦਿਆਂ ਹੋਇਆਂ, ਉਸ ਪਰਮੇਸ਼ਰ ਦੇ ਕੌਤਕਾਂ ਨੂੰ ਵੇਖਦਿਆਂ ਹੋਇਆਂ ਤੇਰੇ ਜੀਵਨ ਦੀ ਆਸ਼ਾ ਪੂਰਨ ਹੋ ਜਾਏਗੀ। ਜਿਹੜੀ ਤੇਰੇ ਮਨ ਦੇ ਅੰਦਰ ਪਰਮੇਸ਼ਰ ਨੂੰ ਮਿਲਣ ਦੀ ਆਸ਼ਾ ਬਣੀ ਹੈ ਬੱਚਿਆ, ਉਹ ਤੇਰੀ ਪੂਰਨ ਹੋ ਜਾਵੇਗੀ। ਤੇ ਕਬਹਿ ਨਾ ਵਿਆਪੇ ਚਿੰਤਾ, ਤੈਨੂੰ ਕਦੀ ਵੀ ਸੰਸਾਰ ਦੀ ਕਿਸੇ ਪ੍ਰਕਾਰ ਦੀ ਵੀ ਚਿੰਤਾ ਵਿਆਪੇਗੀ ਨਹੀਂ। ਸਤਿਗੁਰੂ ਜੀ ਅਖੀਰਲੀਆਂ ਪੰਕਤੀਆਂ ਵਿੱਚ ਦੱਸਦੇ, ਕਹਿੰਦੇ, ਭੰਵਰ ਤੁਮਾਰਾ ਇਹੋ ਮਨ ਹੋਵੋ, ਹਰ ਚਰਣਾ ਹੋਹੁ ਕਉਲਾ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦਹਿ ਚਾਤ੍ਰਿਕ ਮੌਲਾ। ਗੁਰੂ ਜੀ ਕਹਿੰਦੇ, ਹੇ ਪਿਆਰਿਆ, ਹੇ ਬੱਚਿਆ, ਤੇਰਾ ਮਨ ਭੰਵਰਾ ਬਣ ਜਾਏ ਤੇ ਵਾਹਿਗੁਰੂ ਦੇ ਚਰਨ ਕਮਲਾਂ ਦੇ ਉੱਤੇ ਸਦਾ ਹੀ ਇਹ ਮੰਡਰਾਉਂਦਾ ਰਵੇ, ਭਾਵ ਪਰਮੇਸ਼ਰ ਦੇ ਚਰਨਾਂ ਕਮਲਾਂ ਤੋਂ ਦੂਰ ਨਾ ਜਾਵੇ। ਕਿਵੇਂ? ਅਸੀਂ ਦੂਰ ਕਿਵੇਂ ਜਾ ਸਕਦੇ ਹਾਂ ਪ੍ਰਮਾਤਮਾ ਤੋਂ? ਗੁਰੂ ਅਰਜਨ ਸਾਹਿਬ ਜੀ ਖੁਦ ਕਹਿੰਦੇ ਆ, ਧਨਾਸਰੀ ਮਹੱਲਾ ਪੰਜਵਾਂ, ਜਹ ਜਹ ਪੇਖਉ ਤਹ ਹਜੂਰ, ਦੂਰ ਕਤਉ ਨਾ ਜਾਈ। ਦੂਰ ਜਾਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਸੋ ਗੁਰੂ ਸਾਹਿਬ ਜੀ ਕਹਿੰਦੇ, ਤੇਰਾ ਮਨ ਭੰਵਰਾ ਬਣ ਜਾਵੇ ਤੇ ਹਰੀ ਚਰਨ ਕਮਲਾਂ ਦੇ ਉੱਤੇ ਭੌਰੇ ਵਾਂਗੂ ਮੰਡਰਾਉਂਦਾ ਰਵੇ, ਦੂਰ ਨਾ ਜਾਵੇ, ਮੇਰੀ ਇਹੀ ਤੈਨੂੰ ਅਸੀਸ ਹੈ। ਨਾਨਕ ਦਾਸ, ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਿ ਮੈਂ ਉਸ ਪਰਮੇਸ਼ਰ ਦਾ ਦਾਸ ਉਹਦੇ ਚਰਨਾਂ ਕਮਲਾਂ ਨਾਲ ਲਿਪਟਿਆ, ਜਿਵੇਂ ਚਾਤ੍ਰਿਕ ਬਬੀਹਾ ਬੂੰਦ, ਸਵਾਂਤੀ ਬੂੰਦ ਨੂੰ ਲੈ ਕੇ ਮੌਲ ਮਸਤ ਹੋ ਜਾਂਦਾ ਹੈ, ਮੌਲ ਜਾਂਦਾ ਹੈ, ਪ੍ਰਸੰਨ ਹੋ ਜਾਂਦਾ ਹੈ, ਇਸੇ ਤਰ੍ਹਾਂ ਭਾਈ ਮੈਂ ਉਸ ਪਰਮੇਸ਼ਰ ਦੇ ਪ੍ਰੇਮ ਰੂਪ ਸਵਾਂਤੀ ਬੂੰਦ ਨੂੰ ਲੈ ਕੇ ਮੇਰਾ ਮਨ ਤਨ ਖਿੜ ਗਿਆ, ਬਖਸ਼ਿਸ਼ ਹੋ ਗਈ। ਇਹੋ ਜਿਹੀਆਂ ਅਸੀਸਾਂ ਮੇਰੀ ਮਾਂ ਮੈਨੂੰ ਦਿੰਦੀ ਸੀ, ਜਿਸ ਕਰਕੇ ਭਾਈ ਮੇਰੇ ਹਿਰਦੇ ਅੰਦਰ ਉਸ ਪਰਮੇਸ਼ਰ ਦੀ ਪ੍ਰੀਤੀ ਉਪਜੀ।
ਆਪਾਂ ਇਹ ਵੀ ਜਾਣਦੇ ਹਾਂ ਭਗਤ ਫਰੀਦ ਸਾਹਿਬ ਜੀ ਨੂੰ, ਜੋ ਪਰਮੇਸ਼ਰ ਦੀ ਭਗਤੀ ਵਿੱਚ ਲਾਉਣ ਵਾਲੀ ਉਹਨਾਂ ਦੀ ਮਾਤਾ ਸੀ। ਸੋ ਮਾਤਾਵਾਂ ਨੂੰ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਅਸੀਸਾਂ ਦੇਣੀਆਂ ਚਾਹੀਦੀਆਂ, ਜਿਸ ਕਰਕੇ ਉਹਨਾਂ ਦਾ ਜੀਵਨ ਅਧਿਆਤਮਿਕ ਤੌਰ ਤੇ ਵੀ ਸੰਵਰੇਗਾ ਤੇ ਸਮਾਜਿਕ ਤੌਰ ਤੇ ਵੀ ਉਹ ਇੱਕ ਅੱਛੇ, ਇੱਕ ਚੰਗੇ ਇਨਸਾਨ ਬਣ ਕਰਕੇ ਸੰਸਾਰ ਦੇ ਵਿੱਚ ਉੱਭਰਨਗੇ, ਜਿਨ੍ਹਾਂ ਦੀ ਕਿ ਮੁੱਖ ਜ਼ਰੂਰਤ ਹੈ ਅੱਜ ਦੇ ਸਮੇਂ ਦੇ ਅੰਦਰ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।